ਜੀ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਲੱਗੇ ਪਏ ਆ ਬਾਈ ਜੀ ਆਪਾਂ ਕਟਰ ਪੱਟਣ, ਇਹਦੀ ਝੋਲੀ ਸੈੱਟ ਕਰਨੀ ਆ ਬਾਈ। ਥੱਬਾ ਬੰਦ ਆਈ ਗਿਆ, ਇਹਦੇ ਥੱਬੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ ਝੋਨੇ 'ਚ। ਜਮਾਂ ਨਵਾਂ ਹੀ ਕਟਰਾ ਦੇਖ ਲਓ, ਤੇ ਕੰਪਨੀ ਦਾ ਨਾਂ ਤਾਂ ਆਪਾਂ ਨਹੀਂ ਲੈਣਾਗਾ, ਪਰ ਪੱਟ ਕੇ ਕਰ ਦਿੰਨੇ ਅੱਜ ਸੈੱਟ, ਫਿਰ ਤੁਹਾਨੂੰ ਚੱਲਦਾ ਵਿਖਾਵਾਂਗੇ। ਇਹ ਸਿੱਧੀਆਂ ਜਿਹੀਆਂ ਝੋਲੀਆਂ ਬਣਾ ਦਿੰਦੇ ਆ, ਉਹਦੇ ਨਾਲ ਫਿਰ ਦਿੱਕਤ ਆਉਂਦੀ ਆ। ਕਈ ਕਾਰਨ ਹੁੰਦੇ ਇਹਨਾਂ 'ਚ ਜਿਹੜੇ ਥੱਬੇ ਬਣਦੇ ਆ। ਠੀਕ ਆ ਜੀ, ਆ ਪੜਤਾ ਬਾਈ ਸਾਰਾ, ਟੀਆਰਾਂ ਟੂਰਾਂ ਸਾਰੀਆਂ ਲਾ ਦੀਆਂ, ਨਵੇਂ ਸਿਰੋਂ ਲੱਗੂਗਾ। ਉਹ ਥੱਲੇ ਵਾਲੇ ਪਾਸੋਂ ਬਸ ਟਾਂਕੇ ਰਹਿੰਦੇ ਹੀ ਪੱਟਣ ਵਾਲੇ, ਉਹ ਪੱਟੀ ਜਾਂਦਾ ਮੁੰਡਾ। ਮੂਧਾ ਕਰਨ ਤੋਂ ਪਹਿਲਾਂ ਚੇਤਾ ਭੁੱਲ ਗਿਆ ਸੀ। ਉਹ ਪੱਟ ਕੇ ਸਣੇ ਚਾਦਰ ਥੱਲੇ ਸੜ ਦੇਣਾ ਸਾਰਾ ਕੁਛ, ਤੇ ਨਵਾਂ ਬਣਾ ਕੇ ਨਵਾਂ ਟੀਆਰਾਂ ਸਾਰਾ ਕੁਛ ਨਵਾਂ ਲੱਗੂਗਾ। ਇਹਨੂੰ ਦਿਖਾਉਣਾ ਤੁਹਾਨੂੰ, ਸੱਟਦੇ ਆ ਥੱਲੇ। ਆ ਕਰਤਾ ਸਾਰਾ ਕੁਛ ਲੰਡਾ ਲੰਡਾ, ਫੜਤੀਆਂ ਟੀਆਰਾਂ ਟੂਰਾਂ। ਭੈੜੇ ਆ ਮੁੰਡੇ, ਕਾਇਮ ਆ ਸਾਡੇ। ਬਸ ਇਹਦੀ ਸਫਾਈ ਕਰਨੀ ਆ। ਉਹ ਐਂਗਲ ਪੱਟਣੀ ਪੈਂਦੇ ਆ ਮੂਹਰਲੀ ਐਂਗਲ ਦੇ ਵਿੱਚੋਂ ਜਿਹੜੀਆਂ ਟੀਆਰਾਂ ਛੱਡੀਆਂ ਉਹ ਪੱਟਦੇ, ਜਿਹੜੀਆਂ ਉਧਰ ਵਧਵੀਆਂ ਲੱਗੀਆਂ ਸੀ ਉਹ ਐਂਗਲ ਅੱਡ ਕਰ ਦੇਣੀ ਆ, ਟੀਆਰਾਂ ਪੱਟਦੇ ਉਹ ਵਿੱਚੋਂ ਉਹਦੇ, ਤੇ ਫੇਰ ਇਹਦੀਆਂ ਨਵੀਆਂ ਟੀਆਰਾਂ ਬਣਾ ਕੇ ਲਾਉਣੇ ਆ।